ਨਗਰ ਨਿਵਾਸੀ ਵੀਰੋ ਜਿਹੜੇ ਪਰਪਸ ਨਾਲ ਆਪਾਂ ਇਕੱਠੇ ਹੋਏ ਆ ਉਹਦੇ ਵਾਸਤੇ ਆਪਾਂ ਇੱਕ ਕੋਈ ਮਤਾ ਪਾਉਣਾ ਹੈ, ਖੜੇ ਹੋਣਾ ਲੋਕਾਂ ਨੇ ਆਪਣੇ ਪਤਾ ਹੀ ਹੈ ਨਿੱਤ ਚੋਰੀਆਂ ਹੁੰਦੀਆਂ ਹੈ।
ਐਂ ਤਾਂ ਫਿਰ ਛੇੜਾ ਜਿਹੜਾ ਨੱਤਿਲੇ ਆਉਣਾ
ਹਰੇਕ ਦਾ ਨਹੀਂ ਹੁੰਦੀ ਹੈ ਤਕਰੀਬਨ ਉਦੋਂ 14 15 ਮੋਟਰਾਂ ਦੀਆਂ ਚੋਰੀਆਂ ਹੋ ਗਈਆਂ ਤਾਰਾਂ ਲਾ ਕੇ ਲੈ ਗਏ ਆ ਨੁਕਸਾਨ ਸਾਰਿਆਂ ਦਾ ਹੁੰਦਾ ਹੈ ਕਿਸੇ ਦਾ 2000 ਲੱਗਦਾ ਕਿਸੇ ਦਾ 5000 ਲੱਗਦਾ ਹੈ। ਇਹਦੇ ਸੰਬੰਧ 'ਚ ਹੁਣ ਆਪਾਂ ਇਕੱਠੇ ਹੋਏ ਆ ਜੇ ਆਪਣਾ ਪਿੰਡ ਦਾ ਵੀ ਏਕਾ ਕਰਨਾ ਹੈ ਤਾਂ ਵਧੀਆ ਗੱਲ ਹੈ ਬਾਜਾਂਗੇ ਜੇ ਨਾ ਕਰਾਂਗੇ ਬਈ ਨਿੱਤ ਹਰੇਕ ਬੰਦੇ ਨੇ ਲੁੱਟਿਆ ਹੀ ਜਾਣਾ ਹੈ। ਜੇ ਤਾਂ ਸਾਰੇ ਸਹਿਮਤ ਹੋਣਗੇ ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਕੋਈ ਕਾਲੀ ਨਹੀਂ ਕੋਈ ਆਮ ਨਹੀਂ ਕੋਈ ਝਾੜੂ ਨਹੀਂ ਕੁਛ ਨਹੀਂ ਨਾ ਕਾਂਗਰਸੀ ਇੱਥੇ ਜੇ ਸਾਰੇ ਪਿੰਡ ਨੂੰ ਇੱਕ ਹੋਣਾ ਪੈਣਾ ਹੈ। ਜੇ ਇੱਕ ਮੁੱਠ ਹੋ ਕੇ ਆਪਾਂ ਕਰਾਂਗੇ ਤਾਂ ਆਪਾਂ ਕਾਮਯਾਬ ਰਵਾਂਗੇ ਨਹੀਂ ਬਈ ਨਿੱਤ ਛਿੱਤਰ ਵੀ ਖਾਵਾਂਗੇ ਤੇ ਲੁੱਟੇ ਤਾਂ ਜਾਣੀ ਹੈ
ਇਹ ਤਾਂ ਹੈ ਹੀ ਹੈ
ਬਈ ਚੋਰ ਘਰਾਂ 'ਚ ਵੜਨ ਲੱਗ ਗਏ ਸੁੱਤਿਆਂ ਪਿਆ ਤੋਂ ਸਾਡੇ ਘਰੋਂ ਦੋ ਮੋਬਾਈਲ ਲੈ ਗਏ ਚੱਕ ਕੇ ਹਾਂ
ਕਿਉਂ ਲੈ ਦੱਸ
ਹੋਰ
ਚੋਰ ਆ
ਹਾਂ ਬੋਲ
ਬਾਕੀ ਬਾਕੀ ਬਈ ਗੱਲ ਹੈ ਕਿ ਇਹ ਹੈ ਚਲੋ ਚੋਰ ਭਾਵੇਂ ਉਹ- ਇਹ ਇਹ ਵੀ ਹੁੰਦਾ ਹੈ ਚੋਰ ਆਪਾਂ ਚੋਰਾਂ ਨੂੰ ਸਮਝਾਈਏ ਵੀ ਚਲੋ ਜਿਹੜਾ ਫੜਿਆ ਨਾ ਜਾਂਦਾ ਹੈ।
ਕੰਧ ਟੱਪ ਕੇ ਆਏ ਆ ਪਿੰਡ ਦੇ ਹੀ ਬੰਦੇ ਆ
ਪਹਿਲੀ ਗੱਲ ਤਾਂ ਉਹਨੂੰ ਆਪਾਂ ਰਿਕੁਐਸਟ ਕਰਾਂਗੇ ਬਈ ਯਾਰ ਤੂੰ ਇਹਨਾਂ ਗੱਲਾਂ ਤੋਂ ਬਾਜ਼ ਆ ਜਾ ਜੇ ਨਹੀਂ ਆਉਂਦਾ ਬਈ ਮਗਰ ਨਹੀਂ ਪਿੰਡ ਦੇ ਕਿਸੇ ਬੰਦੇ ਨੇ ਜਾਣਾ ਉਹਦੇ ਭਾਵੇਂ ਕੋਈ ਹੈ ਭਾਵੇਂ ਕਿਸੇ ਦਾ ਤਾਇਆ ਚਾਚਾ ਮੁੰਡਾ ਭਤੀਜਾ ਕੁਝ ਵੀ ਹੈ
ਚੱਕਰ ਕੀ ਆ ਆਪਣੇ ਚੱਲਦੀ ਪਾਲਟੀ ਬਾਜੀ
ਜਿਹੜਾ ਮਗਰ ਗਿਆ ਉਹਦਾ ਭਾਂਡਾ ਤਿਆਗਾਂਗੇ ਪਿੰਡ ਵੱਲੋਂ ਬਸ ਹਾਂ ਉਹਨੂੰ ਕਿਸੇ ਬੰਦੇ ਨੇ ਬੁਲਾਉਣਾ ਨਹੀਂ ਹਾਂ ਹਾਂ
ਹਾਂ ਬਸ ਕਿਹੜਾ ਮਗਰ ਜਾਊਗਾ ਕਹਿ ਦੇ ਕਿਹੜਾ ਮਗਰ ਜਾਊਗਾ
ਆਓ ਦਾ ਟਾਈਮ ਲਾਓ ਉਹਦਾ।
ਪਿੰਡ ਵੱਲੋਂ ਨਾ ਪਿੰਡ ਵੱਲੋਂ ਬੰਦੇ ਦਾ ਮੂੰਹ ਨਹੀਂ ਲਾਉਣਾ ਕਿਸੇ ਬੰਦੇ ਨੇ ਹਾਂ
ਸਹੀ ਹੈ
ਚੱਲ
ਬਾਕੀ ਬਾਕੀ ਜਿਵੇਂ ਜਿਵੇਂ ਹੁਣ ਆਪਣਾ ਨਗਰ ਖੜਾ ਹੈਗਾ ਸਾਰੇ ਤਕਰੀਬਨ ਬੰਦੇ ਮੈਨੂੰ ਲੱਗਦਾ ਆਪਣੇ ਪਿੰਡ ਕੁਆੜੇ ਕੋਲ ਤੋਂ ਆਏ ਹੀ ਹੈ ਨਹੀਂ ਤਾਂ ਹੋਰ ਵੀ ਆ ਜਾਣਗੇ ਸਾਰੇ ਹੋਣਗੇ ਵੀ ਸਹਿਮਤ ਇਸ ਗੱਲ ਨਾਲ ਵੀ ਏਕਾ ਕਰਨਾ ਪੈਣਾ ਵੀ ਹੁਣੇ ਆਪਦੀਆਂ ਟੀਮਾਂ ਬਣਾ ਲਓ ਆਪਾਂ ਡਿਊਟੀਆਂ ਲਾਇਆ ਮੁੰਡਿਆਂ ਦੀਆਂ ਵੀ ਰਾਵਾਂ ਤੇ ਜਿਹੜਾ ਬੰਦਾ ਬਾਹਰ ਲਾਉਂਦਾ ਪਹਿਲਾਂ ਤਾਂ ਪਿਆਰ ਨਾਲ ਪੁੱਛੋ ਉਹਨੂੰ ਵੀ ਤੂੰ ਕੀ ਲੈਣਾ ਹੈ ਬਈ ਜੇ 19 ਕੀ ਉਹਦੇ ਚ ਆਪਾਂ ਨੂੰ ਗੜਬੜ ਲੱਗਦੀ ਹੈ ਫੜ ਕੇ ਪੰਚਾਇਤ ਕੋਲ ਲਿਆਓ ਤੇ ਨਹੀਂ ਤਾਂ ਫਿਰ ਧੌਲਾ ਦਫਾ ਕਰਾਂਗੇ ਉਹਦੇ ਜੇ ਗਲਤ ਹੋਊਗਾ ਤਾਂ ਨਹੀਂ ਆਏ ਕੋਈ ਕੁੱਟਿਆ ਨਾ ਜਾਵੇ
ਹਾਂ, ਸਹਿਮਤ ਆ ਸਾਰੇ ਹਾਂ, ਬਸ। ਹਾਂ
ਨਹੀਂ ਨਹੀਂ ਜੇ ਕੋਈ ਬੰਦਾ ਕੋਈ ਇਹੋ ਜਿਹਾ ਮਿਲਦਾ ਨਾ ਉਹਦੇ ਨਾਲ ਵਾਹ ਲੱਗਦੀ ਇਹ ਆ ਵੀ ਉਹਨੂੰ ਫੜ ਲਓ ਬਸ ਉਹਨੂੰ ਕੋਈ ਕੁੱਟ ਮਾਰਨ ਦੀ ਲੋੜ ਨਹੀਂ
ਹਾਂ।
ਨਹੀਂ ਨਹੀਂ ਲੋੜ ਹੀ ਨਹੀਂ ਉਹਦਾ ਹਾਂ
ਉਹ ਆਪ
ਬਾਹਰ ਦੇ ਬੰਦੇ ਨੂੰ ਤਾਂ ਤੁਸੀਂ ਫੜ ਲਓਗੇ ਜਿਹੜੇ ਪਿੰਡ ਦੇ ਬੰਦੇ ਆ ਉਹਨਾਂ ਨੂੰ ਕਿਵੇਂ ਫੜੋਗੇ ਮੇਰੇ ਘਰੋਂ ਚੋਰੀ ਪਿੰਡ ਦੇ ਬੰਦੇ ਨੇ ਕੀਤੀ ਆ ਮਹੀਨਾ ਹੋ ਗਿਆ ਮੈਨੂੰ ਫਿਰਦੇ ਨੂੰ ਉਹਨਾਂ ਦੇ ਮਗਰ ਨਾਲੇ ਮੇਰੇ ਮੋਬਾਈਲ ਚੱਕੇ
ਕੀ ਗੱਲ ਪਿੰਡ ਦੇ ਨੇੜਿਓਂ ਲੱਗਦੇ ਆ ਪਿੰਡ ਦੇ ਨੇੜਿਓਂ ਲੱਗਦੇ ਆ ਤਾਂ ਨਾਂ ਲੈ ਉਹਦਾ। ਨਾਂ ਲੈ
ਨਹੀਂ ਯਾਰ
ਗਏ ਨਾਲੇ ਮਿੰਨਤਾਂ
ਨਾਂ ਲੈ
ਚੱਲ ਮਿੰਦਰਾ ਹੁਣ ਇਸ ਗੱਲ ਤੇ ਆ
ਕਰਦੇ ਆ
ਨਾਂ ਲੈ
ਇੱਕ ਮਿੰਟ ਤੈਨੂੰ ਪਤਾ ਬੰਦੇ ਨੇ ਚੋਰੀ ਕੀਤੀ ਆ ਤੂੰ ਦਰਖਾਸਤ ਦੇ ਕੇ ਆਇਆ
ਹਾਂ ਦਰਖਾਸਤ ਮੈਂ ਦਿੱਤੀ ਆ ਪਰ ਗੱਲ ਸੁਣ ਲਓ ਦਰਖਾਸਤ ਮੈਂ ਉਵੇਂ ਨਹੀਂ ਦਿੱਤੀ ਗਈ ਮੇਰੀ ਗੱਲ ਸੁਣ ਲਓ ਪਹਿਲਾਂ ਮੈਂ ਦਰਖਾਸਤ ਇਉਂ ਦਿੱਤੀ ਆਪਦੇ ਸਿਮ ਕਢਾਏ ਮੈਂ ਕਿਹਾ ਵੀ ਜਿੰਨਾ ਚਿਰ ਮੈਨੂੰ ਪਤਾ ਨਹੀਂ ਲੱਗਦਾਗਾ ਜਦੋਂ ਮੈਨੂੰ ਪਤਾ ਲੱਗ ਗਿਆ ਮੈਂ ਉਹਨਾਂ ਦੇ ਦੂਜੇ ਘਰਦਿਆਂ ਦੇ ਘਰੇ ਗਿਆ ਮਹੀਨਾ ਹੋ ਗਿਆ ਮੈਨੂੰ ਮਿੰਨਤਾਂ ਕੱਢਦੇ ਫਿਰਦੇ ਨੂੰ ਫੜਾਉਣ ਨਹੀਂ ਮੈਂ ਜਾਂਦਾਗਾ ਕਿਉਂ ਕਿਉਂਕਿ ਜੇ ਮੈਂ ਫੜਾਉਂਗਾ ਛਡਾਉਣ ਵਾਲੇ ਪਹਿਲਾਂ ਜਾ ਵੜਦੇ ਆ
ਹਾਂ ਕਿਵੇਂ? ਹਾਂ।
ਸਹੀ ਹਾਂ ਗੱਲ ਸਹੀ ਹੈ ਸਹੀ ਸਹੀ ਗੱਲ ਆ ਸਹੀ ਗੱਲ ਆ ਨਹੀਂ ਨਹੀਂ ਇੱਕ ਇੱਕ ਮਿੰਟ ਖੜ ਜਾ
ਦੱਸੀਆਂ ਗੱਲਾਂ ਸੁਣਦਾ ਹੀ ਰਹਿਣਾ ਮੈਂ 24 ਘੰਟੇ ਪਿੰਡ 'ਚ ਠੀਕ ਆ ਨਾ ਅੱਛਾ ਦੂਜਾ ਨੰਬਰ ਸਾਨੂੰ ਮਹੀਨਾ ਹੋ ਗਿਆ ਉਹਨਾਂ ਦੀਆਂ ਮਿੰਨਤਾਂ ਕਰਦਿਆਂ ਫਿਰਦਿਆਂ ਨੂੰ।
ਆਹੋ
ਨਾਲੇ ਤਾਂ ਸਾਡੇ ਮੋਬਾਈਲ ਗਏ ਘਰੋਂ ਨਾਲੇ ਸਾਨੂੰ ਲਾਰੇ ਲਾਈ ਜਾਂਦੇ ਆ ਅੱਜ ਦਿੰਨੇ ਸਵੇਰ ਦਿੰਨੇ ਆ ਅੱਜ ਦਿੰਨੇ ਸਵੇਰ ਦਿੰਨੇ ਤੁਹਾਡੇ ਮੋਬਾਈਲ ਤੁਹਾਨੂੰ ਦਵਾ ਦਿਆਂਗੇ।
ਬਾਈ ਜੇ ਰੋਣ
ਜੇ ਦੂਜਿਆਂ ਕੋਲੋਂ ਗੱਲਾਂ ਸੁਣੀਦੀਆਂ ਤੇਰੇ ਮੇਰੇ ਵਰਗੇ ਦੋਸਤਾਂ ਕੋਲੋਂ ਉਹ ਯਾਰ ਬਾਈ ਜੇ ਤੂੰ ਫੜਾ ਵੀ ਦੇਂਗਾ ਤੂੰ ਉਦੋਂ ਪਹਿਲਾਂ ਉਹਨਾਂ ਨੇ ਪਿੰਡ ਆ ਜਾਣਾ।
ਉਹ ਇਹਦਾ ਫਿਰ ਗੱਲਾਂ ਆਏ ਮੇਰੇ
ਆਹ ਗੱਲਾਂ ਸੁਣਨ ਨੂੰ ਮਿਲਦੀਆਂ। ਫਿਰ ਫਾਇਦਾ ਕੀ ਆ?
ਤੂੰ ਪਹਿਲਾਂ ਗੱਲ ਕੀ ਆ ਮੇਰੀ ਇੱਕ ਮਿੰਟ ਮੇਰੀ ਗੱਲ
ਇਹ ਨਹੀਂ ਫਿਰ ਫਾਇਦਾ ਕੀ
ਨਹੀਂ ਫਾਇਦਾ ਫਿਰ ਆਏ ਲੁੱਟੇ ਜਾਵਾਂਗੇ।
ਇੱਕ ਮਿੰਟ ਤੂੰ ਅੱਜ ਇੱਕ ਮਿੰਟ ਖੜ। ਤੂੰ ਅੱਜ ਨਾਂ ਲਿਖਾ ਗਿਆ ਕਿਹੜੇ ਬੰਦੇ ਤੂੰ ਆ ਸ਼ੱਕੀ ਆ ਫੜੇ ਆ ਠੀਕ ਆ ਠੋਕ ਕੇ ਗਵਾਹੀ ਦੇ ਗਿਆ ਇੱਕ ਮਿੰਟ
ਹਾਂ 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 ਬਾਹਰ ਦੇ ਬੰਦਿਆਂ ਨੂੰ ਤਾਂ ਤੁਸੀਂ ਫੜ ਦੋਗੇ ਪਿੰਡ ਦੇ ਨੂੰ ਕਿਵੇਂ ਫੜੋਗੇ?
ਯਾਰ ਤੂੰ ਨਾ ਤੂੰ ਆ ਮੈਂ ਜਾਣਦਾ।
ਹਾਂ
ਉਹਨਾਂ ਨਾਂ ਲਿਖਾ ਗਿਆ ਠੀਕ ਆ ਵੀ ਆਹ ਬੰਦੇ ਨੇ ਮੇਰੀ ਚੋਰੀ ਕੀਤੀ ਆ
ਮੈਂ ਇਹੀ ਚਾਹੁੰਦਾ ਸੀਗਾ ਮੇਰੇ ਮਾਲਕ ਨੇ ਮੇਰੀ ਬਾਂਹ ਫੜੀ ਆ ਸੁਣੀ ਆ।
ਹਾਂ ਹਾਂ।
ਮੈਂ ਚਾਹੁੰਦਾ ਸੀ ਕਿਤੇ ਬੰਦਿਆਂ 'ਚ ਮੇਰੀ ਗੱਲ ਹੋਵੇ ਤੇ ਮੈਂ ਫੜਾਵਾਂ ਛਡਾਉਣਾ ਨਾ ਮਗਰ ਜਾਵੇ ਫਿਰ
ਹਾਂ ਯਾਰ ਤੈਨੂੰ ਮੈਂ ਦੱਸਤਾ ਤੇਰੇ ਸਾਰੇ ਹੀ ਵਾਅਦਾ ਕਰਦੇ ਆ ਤੂੰ ਨਾਂ ਲਿਖਾ ਕੇ ਆ ਉੱਥੇ ਬੰਦਿਆਂ ਦੇ ਉਦੋਂ ਬਾਅਦ ਕਿਹੜਾ ਕੋਈ ਗਾਊਗਾ ਵੀ ਵੇਖਾਂਗੇ
ਪਰ ਮੇਰੀ ਮਾਲਕ ਨੇ ਸੁਣੀ ਆ ਆ ਇਕੱਠ ਹੋ ਗਿਆ।
ਕੋਈ ਦੱਸ ਵੇਖਾਂ ਕਿਹੜਾ ਮਗਰ
ਹਾਂ ਹਾਂ
ਹਾਂ ਹਾਂ
ਹਾਂ ਬਾ ਤੂੰ ਨਾਂ ਲਿਖਾ ਕੇ ਵੀ ਆਹ ਬੰਦੇ ਨੇ ਮੇਰੀ ਚੋਰੀ ਕੀਤੀ ਆ।
ਹਾਂ ਮੈਂ ਲਿਖਾ ਕੇ ਆਉਂਗਾ ਬਾਈ ਹੁਣ।
ਪਿੰਡ ਜੋ ਪਿੰਡ ਜੋ ਕੋਈ ਬੰਦਾ ਉਹਨਾਂ ਮਗਰ ਗਿਆ ਤੇ ਆਪਾਂ ਕੋਈ ਨਹੀਂ ਫਿਰ ਤੇਰੇ ਨਾਲ ਆ ਸਾਰਾ ਪਿੰਡ ਨਾਲ ਆ ਤੂੰ ਅੱਜ ਹੀ ਲਿਖਾ ਗਿਆ ਬਸ ਜਾ
ਹਾਂ। ਬਸ ਠੀਕ ਆ ਮੈਂ ਲਿਖਾ ਕੇ ਆਉਂਗਾ ਹੁਣ ਮੈਨੂੰ ਸਬੂਤ ਆ ਮੈਨੂੰ ਪਤਾ ਵੀ ਕਿਹੜੇ ਬੰਦੇ ਆ।
ਹਾਂ।
ਨਾਲੇ ਪਿੰਡ ਦੇ ਆ।
ਹਾਂ ਬਸ।
ਮੈਂ ਲਿਖਾ ਕੇ ਆਉਂਗਾ ਹੁਣ ਨਾ ਮੈਨੂੰ ਮਹੀਨਾ ਹੋ ਗਿਆ ਮਿੰਨਤਾਂ ਕਰਦੇ ਫਿਰ ਤੈਨੂੰ ਅੱਜ ਦਿੰਨੇ ਸਵੇਰ ਦਿੰਨੇ ਅੱਜ ਦਿੰਨੇ ਸਵੇਰ ਦਿੰਨੇ ਆ।
ਹਾਂ
ਬਾ ਲਿਖਾ ਦੇ ਤੂੰ
ਅਸੀਂ ਲੈ ਕੇ ਦਿੰਨੇ ਆ। ਹਾਂ।
ਆਹੋ ਇਹ ਪਤਾ ਹੀ ਆ ਪਿੰਡ ਇਹਦੇ
ਹੈ
ਤੂੰ ਦਰਖਾਸਤ ਦੇ ਕੇ ਆ।
ਉਹ ਗਾ
ਆਹ ਹੀ ਮੈਨੂੰ ਮੈਂ ਚਾਹੁੰਦਾ ਸੀਗਾ ਵੀ ਮੈਨੂੰ ਕਿਤੇ ਮੌਕਾ ਮਿਲੇ ਪਰ ਮੈਨੂੰ ਮਿਲ ਗਿਆ ਅੱਜ ਮਿਲਿਆ ਮਹੀਨੇ ਬਾਅਦ।
ਆ ਬੋਲ ਇੱਧਰ ਬਾਈ ਦੇ ਨਾਲ ਹੀ ਜਾ ਤੂੰ ਯਾਰ ਦੋ ਸਿਲੰਡਰ ਇਹਦੇ ਚੋਰੀ ਹੋ ਗਏ ਰਾਤ।
ਹਾਂ ਮਹੀਨੇ ਬਾਅਦ ਮਿਲਿਆ ਮੌਕਾ ਇਹਨੂੰ ਪਤਾ ਪੁੱਛ।
ਉਹ ਨਾ ਦਾ ਪਤਾ ਯਾਰ ਮੈਂ ਤੈਨੂੰ ਦੱਸ ਦਿੰਦਾ ਸ਼ਰਮ ਮੂਰੇ ਸ਼ਰਮ ਕਾਦੀ ਜੱਜ ਦਾ ਮੁੰਡਾ। ਜੱਜ ਦਾ ਮੁੰਡਾ ਹਾਂ ਲਿਖਾ ਕੇ ਆਉਂਦੇ police ਲੈ ਕੇ ਨਹੀਂ
ਤੇ ਬਾਈ ਲਿਖਾ ਕੇ ਆਵੇ ਯਾਰ।
ਤੇ
ਜਾਂਦੀ ਫੜ ਕੇ ਕਿਸੇ ਨੂੰ।
ਤੇ ਲੈ ਕੇ ਕਿਉਂ ਨਹੀਂ ਜਾਂਦੀ ਲੈ ਲੈ ਕੇ ਕਿਉਂ ਨਹੀਂ
ਕਿੰਨੇ ਵਾਰੀ ਲਿਖਾ ਕੇ ਆਉਂਦੇ ਕਿਸੇ ਨੂੰ ਜਾਂਦੇ
ਗੱਲਾਂ ਸੁਣਨ ਨੂੰ ਕੀ ਮਿਲਦੀਆਂ?
ਜਾਂਦੀ
ਯਾਰ ਬਾਈ ਤੂੰ ਲਿਖਾ ਆਏਗਾ। ਯਾਰ ਉਹ ਫਲਾਨਾ ਉਹਨਾਂ ਦੇ ਨਾਲ ਅਟੈਚ ਆ ਯਾਰ ਤੈਨੂੰ ਪਿੰਡ ਨਹੀਂ ਆਉਣ ਦੇਣਾ ਤੂੰ ਪਹਿਲਾਂ ਆ ਜਾਊਗਾ ਘਰੇ।
ਯਾਰ ਤੈਨੂੰ ਅੱਜ ਨੇ ਇੱਕ ਇੱਕ ਮਿੰਟ ਮੇਰੀ ਗੱਲ ਸੁਣ ਲਾ ਅੱਜ ਅੱਜ ਆਪਾਂ ਪਹਿਲੇ ਦਿਨ ਹੀ ਰਿਜ਼ਲਟ ਮਿਲ ਜੂਗਾ ਵੀ ਆਹ ਲੋਕ ਊਂ ਹੀ ਖੜੇ ਆ ਤੇ ਗੱਲਾਂ ਵਾਲੇ ਆ ਤੂੰ ਅੱਜ ਲਿਖਾ ਕੇ ਆ ਜੇ ਉਹ ਨਾ ਨਾ ਚੱਕ ਕੇ ਲੈ ਗਏ ਫੇਰ ਦੱਸੀ।
ਆ ਸੁਣਨ ਨੂੰ ਮਿਲਦੀਆਂ ਡੇਲੀ ਯਾਰ ਹਾਂ। ਹਾਂ ਮੈਂ ਲਿਖਾ ਕੇ ਆਉਂ
ਜੇ ਲੈ ਗਏ ਉਦੋਂ ਬਾਅਦ ਆਪਣੇ ਪਿੰਡ ਦਾ ਕੋਈ ਬੰਦਾ ਗਿਆ ਫੇਰ ਦੱਸੀ ਆਪਾਂ ਨੂੰ ਕੱਲ ਨੂੰ ਰਿਜ਼ਲਟ ਆ ਜੂ ਜੇ ਜੇ ਆਪਣੇ ਪਿੰਡ ਦਾ ਇੱਕ ਆਇਆ ਤਾਂ ਉਦੋਂ ਬਾਅਦ ਆਪਾਂ ਕਮੇਟੀ ਬਣਾ ਲਾਂਗੇ।
ਹਾਂ ਮੈਂ ਤਾਂ ਮੌਕਾ ਭਾਲਦਾ ਸੀ ਮੇਰੇ ਮਾਲਕ ਨੇ ਮੇਰੀ ਬਾਹ ਫੜੀ ਐ
ਜਿੰਨਾ ਬੰਦਾ ਮਗਰ ਨਾ ਗਏ ਨਹੀਂ ਫਿਰ ਚੁੱਪ ਕਰ ਦਾਂਗੇ। ਸਿੱਧਾ ਹੀ ਹਿਸਾਬ ਆ। ਬਾ ਤੂੰ ਲਿਖਾ ਕੇ ਅੱਜ।
ਮੈਂ ਲਿਖਾ ਕੇ ਆਉਂਗਾ ਅੱਜ।
ਚੱਲ ਮੈਂ ਵੀ ਤੇਰੇ ਨਾਲ ਚੱਲ ਵੜੂੰਗਾ ਕੋਈ ਗੱਲ ਨਹੀਂ ਫਿਰ ਆਪਾਂ ਤਿੰਨੇ
ਹਾਂ
ਤੇ ਤੂੰ ਵੀ ਲਿਖਾਇਆ ਬਾਈ ਕਿ ਦੋ ਢੋਲੀਆਂ ਚੋਰੀ ਹੋਈਆਂ।
ਚੱਲਾਂਗੇ।
ਬਸ ਮੈਂ ਤੁਰ ਪਿਆ
ਬਾ ਠੀਕ ਆ।
ਪਿੰਡ ਦੇ ਯਾਰ ਐਸਐਚਓ ਨੂੰ ਇਹ ਸੱਦ ਕੇ ਕਹਿ ਦਿਓ ਹੁਣ ਕਹ ਵੀ ਸਾਡੇ ਪਿੰਡ ਦੇ ਜੇ ਕਿਸੇ ਬੰਦੇ ਦਾ ਚੋਰ ਦੇ ਮਗਰ ਫੋਨ ਜਾਂਦਾ ਹੈ, ਤੇ ਤੂੰ ਸਾਨੂੰ ਕਲੀਅਰ ਵੀ ਆਹ ਬੰਦੇ ਨੇ ਆਇਆ
ਨਹੀਂ ਨਹੀਂ ਉਹਦਾ ਉਹਨਾਂ ਨੂੰ ਕਹਿਤਾ ਕਹਿਤਾ ਉਹਦਾ ਆਪਾਂ ਕਹਿ ਦਿੰਦੇ ਆ ਬਾਹਰ।
ਅਗਰ police ਨਹੀਂ ਫੜਨਾ ਹੋਈ ਤਾਂ police ਦਾ ਬਾਈਕਾਟ ਕਰੋ ਪਿੰਡ ਦੇ ਵਿੱਚ ਯਾਰ ਇਹ ਤਾਂ ਫਾਇਦਾ ਹੀ ਨਹੀਂ ਕੋਈ ਫਿਰ ਦਾ ਹਨਾ ਅਗਰ police ਪਿੰਡ 'ਚ ਨਹੀਂ ਹੋਈ ਤਾਂ ਨਾ- ਰਹਿਣ ਤੋਂ ਫਿਰ ਛੱਡ ਦੇ ਵਿੱਚ ਕੀ ਹੈ।
ਇਹ ਨਾ ਕਹੀ
ਕੀ ਕਰਨਾ ਪਹਿਲਾਂ ਬਿਆਨ ਤਾਂ ਬਣਾ ਲਓ ਨਾ
ਆਹ ਹੀ ਵੀ ਕਿਵੇਂ ਹੁਣ ਕੱਲ ਨੂੰ ਕੋਈ ਵੀ ਪ੍ਰਾਪਤੀ ਫੜਿਆ ਕਿਵੇਂ ਅੱਜ ਹੀ ਸਿਲੰਡਰ ਆਪਣੇ ਚੋਰੀ ਹੋਇਆ ਹਾਂ ਵੀ ਉਹ- ਤੇ ਕਮੇਟੀ ਵੀ ਬਣਾਉਣੀ ਪੈਣੀ ਆ ਫੇਰ ਹੀ ਹੱਲ ਹੋਊਗਾ।
ਨਹੀਂ ਨਹੀਂ ਉਹ ਤਾਂ ਚੱਲ ਹੋ ਗਿਆ। ਵੀ ਨਹੀਂ ਕੋਈ ਕਮੇਟੀ ਵੀ ਬਣਾਉਣੀ ਹੈ
ਮੁੰਡੇ ਦਾ ਆਪਾਂ ਨੂੰ ਜਾਣਦੇ
ਕਮੇਟੀ ਨਾ ਬਣ- ਬਣਾਉਣੀ ਪੈਣੀ ਜਿੰਨੇ ਹੁਣ ਹੈਗੀਆਂ ਉਹਨੇ ਕਮੇਟੀਆਂ ਗੁਆੜਾਂ ਦੀਆਂ ਕਮੇਟੀਆਂ ਬਣ ਜਾਣਗੀਆਂ। ਜੇ ਮੰਨ ਕੇ ਚੱਲ ਸਾਡੇ ਗੁਆੜ ਦੀ ਸਾਡੇ ਵੱਖਰੀ ਜਾਂ ਤੁਹਾਡੇ ਗੁਆੜ ਦੀ ਵੱਖਰੀ।
ਨਹੀਂ ਨਹੀਂ ਸਾਰੇ ਸਾਰੇ
ਕੱਢੋ ਨਾ ਰੱਖੋ ਕਬਾੜ ਚੋਂ ਪੰਜ ਪੰਜ
ਹੈਂ
ਕੱਲਾ ਅਗਲਾ ਨਹੀਂ ਕਮੇਟੀ ਦਾ
ਨੌ ਵਾੜ ਹੈ ਨੌ ਵਾੜਾਂ ਚ ਪੰਜ ਪੰਜ ਕੱਢੋ
ਨਹੀਂ ਮੇਰੇ ਵੱਲੋਂ ਪਾਲਾ ਪਾ ਲਓ ਨਹੀਂ ਭਰੇ ਕਿੰਨਾ
ਕਰਨਾ ਪੈਣਾ।
ਏਕਾ ਐਂ ਕਰੀ ਜਾਵਾਂਗੇ ਫੇਰ ਕੋਈ ਗੱਲ ਨਹੀਂ ਬਣਨੀ
ਕਿੰਨਾ ਕੁ ਚਿਰ ਆਪਾਂ ਐ ਕਰੀ ਚੱਲਾਂਗੇ
ਯਾਰ ਸਰਪੰਚਾ ਜੇ ਬਚਣਾ ਤੇ ਇੱਕ ਹੋ ਜੇ ਵਧੀਆ ਜੇ ਨਹੀਂ ਵੀ ਜੁੱਤੀਆਂ ਖਾਣੀਆਂ ਤਾਂ ਖਾਈ ਚੱਲੋ
ਹਾਂ ਹਾਂ ਤੇ ਕਿਹੜਾ ਆਪਣੇ ਕਿਹੜਾ ਵਿਰੋਧ ਕਰੂਗਾ ਪਾਸੇ ਜਾਊਗਾ ਫਿਰ ਉਹ ਸੋਚ ਲਓ ਆਪਾਂ ਉਹਦੇ ਨਾਲ ਕੀ ਕਰਨਾ।
ਛਡਾਉਣ ਵਾਲੇ ਦਾ
ਬਈ ਕਈਆਂ ਪਿੰਡਾਂ 'ਚ ਇੱਕ ਇਹੋ ਜਿਹਾ
ਹਨਾ ਵੀ
ਯਾਰ ਮੁੰਡਿਆਂ ਦੀ ਮੁੰਡਿਆਂ ਦੀ ਟੀਮ ਬਣਾਓ ਯਾਰ
ਵਧੀਆ ਹੈ, ਆਪਦੇ ਏਕਾ 'ਚ ਉਹ ਕਹਿੰਦਾ
ਹਾਂ
ਆਪਾਂ
ਕੀਤਾ
ਮੁੰਡਿਆਂ ਦੀ ਟੀਮ ਬਣਾਓ ਆਪਾਂ ਯਾਰ
ਪੂਰੇ ਸਾਥ ਦੇਵਾਂਗੇ ਯਾਰ ਪੂਰੇ ਸਾਥ ਦੇਵਾਂਗੇ ਜਿੱਥੇ ਮਰਜ਼ੀ ਹੈ।
ਨਾਲ ਆ
ਭੈਣ ਚੋ ਜਿੱਥੇ ਜਾਣਾ ਪਿਆ ਉੱਥੇ ਚੱਲਾਂਗੇ
ਬਈ ਸਾਥ ਤਾਂ ਲੀਡਰ ਤਾਂ ਆਊਗਾ ਜਾਂ ਤਾਂ ਉਹਦੇ ਮਗਰ ਨਾ ਜੋ ਜਿਹੜਾ ਬੰਦਾ ਫੜਿਆ ਜਾਂਦਾ ਮਗਰ ਤਾਂ ਉਹਦੇ ਮਗਰ
ਹਾਂ ਵੀ ਇਦੋਂ ਪਹਿਲਾਂ ਕਿਸੇ ਨੇ ਚੰਗਾ ਕਰ ਲਿਆ ਮਾੜਾ ਕਰ ਲਿਆ ਯਾਰ ਜੇ
ਮਗਰ ਵਾਲੇ
ਜਾਊ
ਇਦੋਂ ਬਾਅਦ ਕੋਈ ਅਪਰਾਧ
ਕਹਿੰਦੇ ਮਗਰ
ਉਹ ਖਹਿੜਾ ਛੱਡੋ ਯਾਰ
ਕਰਤਾ ਉਹਦੇ ਮਗਰ ਜਾਂਦਾ ਉਹਦੇ ਨਾਲ ਵੇਖੋ ਹਾਂ
ਯਾਰ ਪਤਾ ਕੀ ਆ ਇਹ ਗੱਲ ਲਿਖਾ ਲਓ ਜਿਹਨੇ ਕੋਈ ਕਿਸੇ ਦਾ ਕੋਈ ਕੁਛ ਨਹੀਂ ਲੱਗਦਾ।
ਹਾਂ ਮਗਰ ਕੌਣ ਜਾਵੇਗਾ
ਉਹਦੇ ਉਹਦੇ ਘ- ਘਰ ਨੂੰ ਘੇਰਾ ਪਾਊ ਜਿਹੜਾ ਜਾਂਦਾ ਮਗਰ
ਠੀਕ ਹੈ ਨਾ ਇਹ ਨਾ ਕੋਈ ਤੁਸੀਂ ਅਸੀਂ ਤਗੜੇ ਆ, ਅਸੀਂ ਮਾੜੇ ਆ।
ਉਹ ਯਾਰ ਉਹਦਾ ਗੱਲ ਹੀ ਨਹੀਂ
ਠੀਕ ਹੈ ਅਸੀਂ ਮਾੜੇ ਜ਼ਰੂਰ ਆ ਪਰ ਇਹ ਨਾ ਤੁਸੀਂ ਤੁਸੀਂ ਵੀ ਪਾਰਟ ਪਈ ਅਸੀਂ ਵੋਟਾਂ 'ਚ ਖੜਨਾਂਗੇ ਵੀ ਕਿ- ਕਿਵੇਂ ਕਰਨਾ ਹਨਾ ਵੀ ਇਹ
ਉਹ ਯਾਰ ਉਹਦਾ ਵੋਟਾਂ ਦਾ ਯਾਰ ਮਸਲਾ ਹੀ ਨਹੀਂ ਯਾਰ
ਪਿੰਡ ਲੈਵਲ ਤੇ ਹੈ।
ਜ਼ਰੂਰ ਵੇਖਿਆ ਜੋ
ਇਹਦਾ ਪਿੰਡ ਲੈਵਲ ਤੇ ਇਕੱਠ ਮਾਰਿਆ।
ਚੱਲ ਕੋਈ ਨਹੀਂ ਉਹ ਕਰਨ ਗੱਲ
ਪਿੰਡ ਲੈਵਲ ਤੇ
ਕੋਈ ਨਹੀਂ ਪਾਲੇ ਕੋਈ ਨਹੀਂ ਠੰਡਾ ਹੋ ਮੜਾ ਜਿਹਾ।
ਨਹੀਂ ਨਹੀਂ ਯਾਰ ਚੋਰੀਆਂ ਸਾਡੇ ਨਹੀਂ ਹੁੰਦੀਆਂ
ਉਹਦਾ ਸਾਰਾ ਯਾਰ ਵੈਦ ਮੁਤਾਬਕ ਤੇਰੇ 10000 ਦੀ ਹੋਈ ਤੈਨੂੰ ਤੈਨੂੰ ਹੋਊਗੀ ਸਾਢੇ 10 ਲੱਖ ਦੀ ਦਾ ਮਾਰ ਦੂ
ਹਾਂ ਹਾਂ
ਹਾਂ
ਤੇਰੇ ਵੈਦ ਮੁਤਾਬਕ
ਤਾਂ ਇਹਦਾ ਇਕੱਠ ਕੀਤਾ।
ਹਾਂ ਹਾਂ ਹਾਂ।
ਹਾਂ।
ਚੋਰੀ ਤਾਂ ਮਾਰਦੀ।
DELHI CRIME NATIONAL NEWS नज़र सब पर।